ਜਿੱਥੇ ਲੇਖੇ ਸੀ ਭੋਲੀਏ ਲੇਖ ਤੇਰੇ, ਉਥੇ ਲੈ ਚੱਲੀ ਤਕਦੀਰ ਤੈਨੂੰ। ਜਿਹਨੂੰ ਸਮਝੀ ਬੈਠੀ ਸੀ ਘਰ ਬਾਰ ਆਪਣਾ, ਉਹ ਛੱਡਣਾ ਪੈਣਾ ਏ ਅਖੀਰ ਤੈਨੂੰ। ਸਾਡੇ ਖਿੜੇ ਹੋਏ ਬਾਗ ਦੀ ਨਾਜ਼ੁਕ ਕਲੀਏ, ਉੱਡ ਚੱਲੇ ਪ੍ਰੇਮ ਗੁਲਜ਼ਾਰ ਵਿੱਚੋਂ। ਮਾਂ ਨੂੰ ਪੁੱਛ ਹੀਰਾ ਟੁੱਟ ਗਿਆ ਜਿਹਦੇ ਜਿਹਦੇ ਹੈ ਹਾਰ ਵਿੱਚੋਂ। ਮੇਰਾ ਪਹਿਲਾ ਪ੍ਰਣਾਮ ਪਰਮਾਤਮਾ ਨੂੰ, ਤੇ ਇਹ ਸ਼ੁਭ ਸਿੱਖਿਆ ਸੁਣਾਉਣ ਲੱਗੀਆਂ। ਸ਼ਾਮ ਨੂੰ ਵਿਦਾ ਕਰਨ ਦੇ ਵੇਲੇ ਗੱਲਾਂ ਦੋ ਇਹ ਮੈਂ ਸੁਣਾਉਣ ਲੱਗੀਆਂ। ਧੀਏ ਰੂਪ ਨੂੰ ਸ਼ਿੰਗਾਰ ਕੇ ਅੱਜ ਤੂੰ ਬਣੀ ਏ ਸੁਹਾਗਣ ਨਾਰੀ। ਤੂੰ ਕ੍ਰਿਸ਼ਨ ਦੀ ਰਾਧਾ ਤੇ ਉਹ ਤੇਰੇ ਆ ਕ੍ਰਿਸ਼ਨ ਮੁਰਾਰੀ। ਪੇਕਿਆਂ ਜਿਹੜਾ ਫਰਜ਼ ਸੀ ਖੂਬ ਨਿਭਾ ਦਿੱਤਾ, ਹੋਈ ਰੱਬ ਦੀ ਕਮਾਈ ਵਿੱਚੋਂ ਜੋ ਕੁਝ ਸਰਿਆ ਸੀ ਮਾਪਿਆਂ ਨੇ ਦਾਜ ਬਣਾ ਦਿੱਤਾ। ਭੈਣੇ ਰੋਈ ਨਾ, ਇੱਥੇ ਤੇਰਾ ਕੋਈ ਜ਼ੋਰ ਨਹੀਂ ਚੱਲਣਾ। ਤੇਰੇ ਕਹਿਣ ਦੇ ਨਾਲ ਇਹ ਦੁਨੀਆ ਦਾ ਦਸਤੂਰ ਨਹੀਂ ਟਲਣਾ। ਵੀਰ ਕਹਿੰਦੇ ਧੀਆਂ ਤੋਰੀਆਂ ਰਾਜੇ ਤੇ ਰਾਣਿਆਂ ਨੇ, ਕਿਸ ਕਿਸ ਦਾ ਦੱਸਾਂ ਅਜੀਬ ਤੈਨੂੰ। ਜੇ ਨਾ ਜੱਗ ਤੇ ਇਹ ਰੀਤ ਹੁੰਦੀ, ਕਦੇ ਨਾ ਵਿਛੋੜਦੇ ਭੈਣੇ ਅੱਜ ਤੈਨੂੰ। ਚਾਚੇ ਕਹਿੰਦੇ ਨੇ ਸਿਹਰੇ ਵਾਲਿਆ ਜਰਾ ਧਿਆਨ ਦੇਣਾ, ਲੋਕਾਂ ਵਾਂਗ ਨਾ ਲੱਖ ਕਰੋੜ ਦਿੱਤਾ, ਟੋਟਾ ਜਿਗਰ ਦਾ ਕੱਢ ਕੇ ਤੈਨੂੰ ਦੇ ਦਿੱਤਾ। ਮੇਰੀ ਪਿਆਰੀ ਭੈਣੇ ਸਦਾ ਯਾਦ ਰੱਖੀਂ, ਸੁਣ ਕੇ ਕਦੇ ਨਾ ਆਈ ਪੇਕੇ, ਤੇ ਪੇਕੇ ਦੀ ਗੱਲ ਨਾ ਸੁਣਾਈ ਸਹੁਰੇ, ਤੇ ਸਹੁਰਿਆਂ ਦੀ ਗੱਲ ਨਾ ਸੁਣਾਈ ਪੇਕੇ। ਬੈਠੀ ਬੈਠੀ ਜੀਜਾ ਜੀ ਅੱਜ ਗੱਲ ਸੁਣਾਉਣੀ ਆ, ਸਾਡੀ ਭੈਣ ਦਾ ਦਿਲ ਹੈ ਕੱਚ ਵਰਗਾ, ਇਹਨੂੰ ਭੁੱਲ ਕੇ ਵੀ ਕਦੇ ਠੇਸ ਨਾ ਲਾਇਓ। ਹੇ ਪਰਮ ਪਿਤਾ ਪਰਮਾਤਮਾ, ਇਹ ਨਵੀਂ ਜੋੜੀ ਸਦਾ ਸੁਹਾਗਣ ਹੋਵੇ। ਮੇਰੇ ਵੱਲੋਂ ਇਸ ਜੋੜੀ ਨੂੰ ਲੱਖ ਲੱਖ ਵਧਾਈ ਹੋਵੇ।
ਸੁੰਨਾ ਹੋਇਆ ਵਿਹੜਾ, ਸੁੰਨੀ ਹੋਈ ਗਲੀ, ਲਾਡ ਪਿਆਰ ਨਾਲ ਪਲੀ ਧੀ ਅੱਜ ਬਾਬਲ ਦਾ ਘਰ ਛੱਡ ਚੱਲੀ। ਘਰ ਬਦਲਿਆ, ਰਿਸ਼ਤੇ ਬਦਲੇ, ਬਦਲੂਗੀ ਤੇਰੀ ਦੁਨੀਆ, ਬਸ ਇਹੀ ਸੀ ਸਿੱਖਿਆ ਮੇਰੀ। ਘਰ ਬਦਲਿਆ ਤੇ ਰਿਸ਼ਤੇ ਵੀ ਬਦਲੇ, ਬਦਲੂਗੀ ਤੇਰੀ ਦੁਨੀਆ, ਬਸ ਇਹੀ ਸੀ ਸਿੱਖਿਆ ਮੇਰੀ। ਧੰਨਵਾਦ।